ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ punjab ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ punjab ਨਾਲ ਖੜੀਏ, ਆਓ punjab ਨੂੰ ਦੁਬਾਰਾ punjab ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ punjab ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, punjab ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਇਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਦੋ ਜ਼ਿਲ੍ਹਿਆਂ ਨੂੰ ਚੁਣਿਆ, ਤਰਨਤਾਰਨ ਅਤੇ ਬਰਨਾਲਾ। ਸਾਨੂੰ ਬੜਾ ਮਾਣ ਹੈ ਵੀ ਐਜ਼ ਪਾਇਲਟ ਪ੍ਰੋਜੈਕਟ ਉਹਨਾਂ ਨੇ ਤਰਨਤਾਰਨ ਨੂੰ ਚੁਣਿਆ। ਇੱਥੇ ਅਸੀਂ 10 ਲੱਖ ਦੇ ਕਾਰਡ ਵਾਸਤੇ ਐਨਰੋਲਮੈਂਟ ਕਰ ਰਹੇ ਹਾਂ। ਐਨਰੋਲਮੈਂਟ ਦੇ ਵਿੱਚ ਜਿਸ ਤਰ੍ਹਾਂ ਦੱਸਿਆ ਗਿਆ ਹੈ, ਸਾਡੇ ਅੱਜ ਹੈਲਥ ਮਿਨਿਸਟਰ ਸਾਹਿਬ ਵੱਲੋਂ ਵੀ ਵੀਸੀ ਦੇ ਵਿੱਚ ਆਨਲਾਈਨ ਉਦਘਾਟਨ ਕੀਤਾ ਗਿਆ ਤਰਨਤਾਰਨ ਦੇ ਵਿੱਚ। ਸੋ ਸਾਰੀ ਪੋਪੂਲੇਸ਼ਨ ਵਾਸਤੇ ਬਣਨਗੇ, ਪਰ ਫੈਮਿਲੀ 10 ਲੱਖ ਦਾ ਕਾਰਡ ਦਾ ਫ੍ਰੀ ਹੋਏਗਾ ਇਲਾਜ, ਹਰ ਸਾਲ ਉਹ 10 ਸਾਲ ਵਰਤ ਸਕਦੇ ਨੇ। ਉਹਦੇ ਵਿੱਚ ਸਿਰਫ ਆਧਾਰ ਕਾਰਡ, ਵੋਟਰ ਕਾਰਡ ਤੇ ਪਾਸਪੋਰਟ ਸਾਈਜ਼ ਫੋਟੋ ਚਾਹੀਦੀ ਹੈ। ਜਿਹੜੇ ਬੱਚੇ ਛੋਟੇ ਨੇ, ਅਡਲਟ ਨਹੀਂ ਨੇ, ਉਹ ਆਪਣੇ ਮਾਂ ਪਿਓ ਦਾ ਵੋਟਰ ਕਾਰਡ ਨਾਲ ਲਿਆ ਕੇ ਵਰਤ ਸਕਦੇ ਨੇ। ਇਹਦੇ ਵਿੱਚ punjab ਅਤੇ Chandigarh ਦੇ ਜਿੰਨੇ ਵੀ ਸਰਕਾਰੀ ਹਸਪਤਾਲ ਨੇ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲ ਨੇ, ਉੱਥੇ ਇਹ ਇਲਾਜ ਫ੍ਰੀ ਹੋ ਸਕੇਗਾ।
ਜੀ, ਇਹ punjab ਸਰਕਾਰ ਦੇ ਹੁਕਮਾਂ ਤਹਿਤ ਇਹਦੇ 'ਚ 10 ਲੱਖ ਦੀ ਸਿਹਤ ਯੋਜਨਾ ਸ਼ੁਰੂ ਕੀਤੀ ਗਈ ਹੈ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ, ਜਿਹਦੇ ਤਹਿਤ ਹਰ ਪਰਿਵਾਰ ਨੂੰ 10 ਲੱਖ ਰੁਪਇਆ ਸਾਲਾਨਾ ਦਾ ਇੰਸ਼ੋਰੈਂਸ ਹੋਏਗੀ ਔਰ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ, ਸੂਚੀਬੱਧ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ। ਉਸ ਦੀ ਐਨਰੋਲਮੈਂਟ ਡਰਾਈਵ ਅੱਜ ਇੱਥੇ ਤਰਨਤਾਰਨ ਤੋਂ ਸ਼ੁਰੂ ਕੀਤੀ ਗਈ ਹੈ, ਜਿਹਦੇ ਤਹਿਤ 132 ਕੈਂਪ ਲੱਗਣਗੇ ਆਉਣ ਵਾਲੀ 30 ਤਰੀਕ ਤੱਕ, ਅਗਲੇ 8 ਦਿਨਾਂ ਦੇ ਵਿੱਚ, ਪੇਂਡੂ ਖੇਤਰ ਦੇ ਵਿੱਚ ਵੀ, ਸ਼ਹਿਰੀ ਖੇਤਰ ਦੇ ਵਿੱਚ ਵੀ। ਔਰ ਇਸ ਦੀ ਅਪੀਲ ਹੈ ਆਪ ਜੀ ਦੇ ਰਾਹੀਂ ਕਿ ਹਰ ਇੱਕ ਘਰ ਘਰ ਆਵਾਜ਼ ਪਹੁੰਚ ਕੇ ਔਰ ਉਹਦੇ ਮੈਂਬਰਸ ਆ ਕੇ ਆਪਣੇ ਆਪ ਨੂੰ ਐਨਰੋਲ ਕਰਵਾਉਣ। ਐਨਰੋਲ ਕਰਵਾਉਣ ਵਾਸਤੇ ਆਧਾਰ ਕਾਰਡ ਅਤੇ ਵੋਟਰ ਕਾਰਡ ਤੇ ਇੱਕ ਪਾਸਪੋਰਟ ਸਾਈਜ਼ ਦੀ ਫੋਟੋ ਲੋੜੀਂਦਾ ਹੈ।
ਮੈਂ ਹਰਦੇਵ ਸਿੰਘ ਤਰਨਤਾਰਨ ਤੋਂ ਹਾਂ ਜੀ, ਗੁਰੂ ਤੇਗ ਬਹਾਦਰ ਨਗਰ ਤੋਂ।
ਔਰ ਅਸੀਂ ਆਏ ਆ ਮੁੱਖ ਮੰਤਰੀ ਸਿਹਤ ਯੋਜਨਾ ਵਾਲਾ ਕਾਰਡ ਬਣਾਉਣ। ਬਾਕੀ ਬਹੁਤ ਜ਼ਿਆਦਾ ਖੁਸ਼ੀ ਆ ਜੀ ਸਾਨੂੰ ਇਹ ਗੱਲ ਦੀ ਕਿ ਭਗਵੰਤ ਮਾਨ ਸਰਕਾਰ ਜਿਹੜੀ ਆ, ਇਹਨਾਂ ਬਹੁਤ ਵਧੀਆ ਉਪਰਾਲਾ ਕੀਤਾ ਵਾ। ਪਹਿਲੀਆਂ ਸਰਕਾਰਾਂ ਵੀ ਰਹੀਆਂ ਵਾ, ਉਹਨਾਂ ਨੇ ਵੀ ਚਲੋ ਕਰਦੇ ਰਹੇ ਆ, ਪਰ 5 ਲੱਖ ਵਾਲਾ ਬੀਮਾ ਬਹੁਤਿਆਂ ਨੂੰ ਨਹੀਂ ਸੀ ਮਿਲਦਾ। ਇਹ ਜਿਹੜਾ 10 ਲੱਖ ਦਾ ਬੀਮਾ ਵਾ, ਇਹਦੇ ਵਿੱਚ ਖੁਸ਼ੀ ਵਾਲੀ ਗੱਲ ਇਹ ਹੈ ਕਿ ਕੋਈ ਜਾਤ ਪਾਤ, ਕੋਈ ਊਚ ਨੀਚ, ਕਿਸੇ ਨੂੰ ਭੇਦਭਾਵ ਨਹੀਂ ਰੱਖਿਆ ਗਿਆ ਔਰ ਅਮੀਰ ਗਰੀਬ ਲਈ ਸਾਰਿਆਂ ਲਈ ਸਹੂਲਤ ਆਏ। ਬਾਕੀ ਗੱਲ ਆ ਜੀ, ਅਸੀਂ ਇੱਥੇ ਮੈਂ ਆਪ ਖੁਦ ਕਾਰਡ ਬਣਾਉਣ ਆਇਆ ਵਾਂ ਤੇ ਇਹ ਅੱਗੇ ਸਰਕਾਰੀ ਹਸਪਤਾਲ 'ਚ ਵੀ ਜਾਂਦੇ ਹਾਂ ਜੀ, ਤੇ ਉੱਥੇ ਵੀ ਕੁਝ ਦਵਾਈਆਂ ਬਾਹਰੋਂ ਮਿਲਦੀਆਂ ਸੀ, ਕੁਝ ਅੰਦਰੋਂ ਥੋੜ੍ਹੀਆਂ ਬਹੁਤੀਆਂ ਮਿਲਦੀਆਂ ਸੀ ਤੇ ਲੋਕ ਪਰੇਸ਼ਾਨ ਸੀ। ਹੁਣ ਜਿਹੜਾ ਮੈਡੀਕਲ ਦਾ ਸੁਧਾਰ ਆ, ਇਹ ਬਹੁਤ ਵਧੀਆ ਹੋ ਰਿਹਾ ਵਾ ਔਰ ਹੋਇਆ ਵੀ ਆ, ਤੇ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਜੀ ਕਿ ਇਹ ਸਰਕਾਰ ਨੇ ਜਿਹੜਾ ਵਾ ਬਹੁਤ ਵਧੀਆ ਯੋਜਨਾ ਲਿਆਂਦੀ ਆ, ਉਪਰਾਲਾ ਕੀਤਾ ਵਾ, ਤੇ ਅਸੀਂ ਵੀ ਬਣਾਉਣ ਆਏ ਆ, ਹੋਰ ਵੀ ਸਾਰੇ ਪਰਿਵਾਰ। ਔਰ ਇਹ ਬਹੁਤ ਵਧੀਆ ਵਾ ਜੀ, ਮਤਲਬ ਕਿ ਕੰਮ ਸਰਕਾਰਾਂ ਵਾਸਤੇ ਇਹੋ ਜਿਹੇ ਚਾਹੀਦੇ ਵੀ ਆ ਸਹੂਲਤਾਂ, ਕਿਉਂਕਿ ਹਰ ਬੰਦਾ 10 ਲੱਖ ਦਾ ਜਿਹੜਾ ਵਾ ਨਹੀਂ ਇਲਾਜ ਕਰਾ ਸਕਦਾ, ਭਾਵੇਂ ਤਗੜਾ ਵੀ ਹੋਵੇ। ਚਲੋ ਮਾੜੇ ਨੇ ਤੇ ਕੀ ਕਰਾ ਲੈਣਾ ਹੁੰਦਾ ਵਾ ਜੀ। ਤੇ ਸਰਕਾਰ ਨੇ ਬਹੁਤ ਵਧੀਆ ਇਹ ਹੱਥ ਗਰੀਬ ਦਾ ਫੜਿਆ ਵਾ, ਅਮੀਰ ਦਾ ਵੀ ਫੜਿਆ ਵਾ, ਤੇ ਚਲੋ ਲੋਕਾਂ ਨੂੰ ਇਹ ਤੇ ਫਿਕਰ ਨਾ ਹੋਊਗਾ ਵੀ ਬਿਮਾਰ ਹੋ ਜਾਂਗੇ ਤੇ ਇਲਾਜ ਨਹੀਂ ਹੋਊਗਾ ਜਾਂ ਇਲਾਜ ਖਣੋਂ ਮਰ ਜਾਂਗੇ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ।
ਇਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਦੋ ਜ਼ਿਲ੍ਹਿਆਂ ਨੂੰ ਚੁਣਿਆ, ਤਰਨਤਾਰਨ ਅਤੇ ਬਰਨਾਲਾ। ਸਾਨੂੰ ਬੜਾ ਮਾਣ ਹੈ ਵੀ ਐਜ਼ ਪਾਇਲਟ ਪ੍ਰੋਜੈਕਟ ਉਹਨਾਂ ਨੇ ਤਰਨਤਾਰਨ ਨੂੰ ਚੁਣਿਆ। ਇੱਥੇ ਅਸੀਂ 10 ਲੱਖ ਦੇ ਕਾਰਡ ਵਾਸਤੇ ਐਨਰੋਲਮੈਂਟ ਕਰ ਰਹੇ ਹਾਂ। ਐਨਰੋਲਮੈਂਟ ਦੇ ਵਿੱਚ ਜਿਸ ਤਰ੍ਹਾਂ ਦੱਸਿਆ ਗਿਆ ਹੈ, ਸਾਡੇ ਅੱਜ ਹੈਲਥ ਮਿਨਿਸਟਰ ਸਾਹਿਬ ਵੱਲੋਂ ਵੀ ਵੀਸੀ ਦੇ ਵਿੱਚ ਆਨਲਾਈਨ ਉਦਘਾਟਨ ਕੀਤਾ ਗਿਆ ਤਰਨਤਾਰਨ ਦੇ ਵਿੱਚ। ਸੋ ਸਾਰੀ ਪੋਪੂਲੇਸ਼ਨ ਵਾਸਤੇ ਬਣਨਗੇ, ਪਰ ਫੈਮਿਲੀ 10 ਲੱਖ ਦਾ ਕਾਰਡ ਦਾ ਫ੍ਰੀ ਹੋਏਗਾ ਇਲਾਜ, ਹਰ ਸਾਲ ਉਹ 10 ਸਾਲ ਵਰਤ ਸਕਦੇ ਨੇ। ਉਹਦੇ ਵਿੱਚ ਸਿਰਫ ਆਧਾਰ ਕਾਰਡ, ਵੋਟਰ ਕਾਰਡ ਤੇ ਪਾਸਪੋਰਟ ਸਾਈਜ਼ ਫੋਟੋ ਚਾਹੀਦੀ ਹੈ। ਜਿਹੜੇ ਬੱਚੇ ਛੋਟੇ ਨੇ, ਅਡਲਟ ਨਹੀਂ ਨੇ, ਉਹ ਆਪਣੇ ਮਾਂ ਪਿਓ ਦਾ ਵੋਟਰ ਕਾਰਡ ਨਾਲ ਲਿਆ ਕੇ ਵਰਤ ਸਕਦੇ ਨੇ। ਇਹਦੇ ਵਿੱਚ ਪੰਜਾਬ ਅਤੇ Chandigarh ਦੇ ਜਿੰਨੇ ਵੀ ਸਰਕਾਰੀ ਹਸਪਤਾਲ ਨੇ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲ ਨੇ, ਉੱਥੇ ਇਹ ਇਲਾਜ ਫ੍ਰੀ ਹੋ ਸਕੇਗਾ।
ਜੀ, ਇਹ ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਇਹਦੇ 'ਚ 10 ਲੱਖ ਦੀ ਸਿਹਤ ਯੋਜਨਾ ਸ਼ੁਰੂ ਕੀਤੀ ਗਈ ਹੈ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ, ਜਿਹਦੇ ਤਹਿਤ ਹਰ ਪਰਿਵਾਰ ਨੂੰ 10 ਲੱਖ ਰੁਪਇਆ ਸਾਲਾਨਾ ਦਾ ਇੰਸ਼ੋਰੈਂਸ ਹੋਏਗੀ ਔਰ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ, ਸੂਚੀਬੱਧ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਉਸ ਦੀ ਐਨਰੋਲਮੈਂਟ ਡਰਾਈਵ ਅੱਜ ਇੱਥੇ ਤਰਨਤਾਰਨ ਤੋਂ ਸ਼ੁਰੂ ਕੀਤੀ ਗਈ ਹੈ, ਜਿਹਦੇ ਤਹਿਤ 132 ਕੈਂਪ ਲੱਗਣਗੇ ਆਉਣ ਵਾਲੀ 30 ਤਰੀਕ ਤੱਕ, ਅਗਲੇ 8 ਦਿਨਾਂ ਦੇ ਵਿੱਚ, ਪੇਂਡੂ ਖੇਤਰ ਦੇ ਵਿੱਚ ਵੀ, ਸ਼ਹਿਰੀ ਖੇਤਰ ਦੇ ਵਿੱਚ ਵੀ। ਔਰ ਇਸ ਦੀ ਅਪੀਲ ਹੈ ਆਪ ਜੀ ਦੇ ਰਾਹੀਂ ਕਿ ਹਰ ਇੱਕ ਘਰ ਘਰ ਆਵਾਜ਼ ਪਹੁੰਚ ਕੇ ਔਰ ਉਹਦੇ ਮੈਂਬਰਸ ਆ ਕੇ ਆਪਣੇ ਆਪ ਨੂੰ ਐਨਰੋਲ ਕਰਵਾਉਣ। ਐਨਰੋਲ ਕਰਵਾਉਣ ਵਾਸਤੇ ਆਧਾਰ ਕਾਰਡ ਅਤੇ ਵੋਟਰ ਕਾਰਡ ਤੇ ਇੱਕ ਪਾਸਪੋਰਟ ਸਾਈਜ਼ ਦੀ ਫੋਟੋ ਲੋੜੀਂਦਾ ਹੈ।
ਮੈਂ ਹਰਦੇਵ ਸਿੰਘ ਤਰਨਤਾਰਨ ਤੋਂ ਹਾਂ ਜੀ, ਗੁਰੂ ਤੇਗ ਬਹਾਦਰ ਨਗਰ ਤੋਂ, ਔਰ ਅਸੀਂ ਆਏ ਆ ਮੁੱਖ ਮੰਤਰੀ ਸਿਹਤ ਯੋਜਨਾ ਵਾਲਾ ਕਾਰਡ ਬਣਾਉਣ। ਬਾਕੀ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ ਇਹ ਗੱਲ ਦੀ ਕਿ ਭਗਵੰਤ ਮਾਨ ਸਰਕਾਰ ਜਿਹੜੀ ਆ, ਇਹਨਾਂ ਬਹੁਤ ਵਧੀਆ ਉਪਰਾਲਾ ਕੀਤਾ ਵਾ। ਪਹਿਲੀਆਂ ਸਰਕਾਰਾਂ ਵੀ ਰਹੀਆਂ ਵਾ, ਉਹਨਾਂ ਨੇ ਵੀ ਚਲੋ ਕਰਦੇ ਰਹੇ ਆ, ਪਰ 5 ਲੱਖ ਵਾਲਾ ਬੀਮਾ ਬਹੁਤਿਆਂ ਨੂੰ ਨਹੀਂ ਸੀ ਮਿਲਦਾ। ਇਹ ਜਿਹੜਾ 10 ਲੱਖ ਦਾ ਬੀਮਾ ਵਾ, ਇਹਦੇ ਵਿੱਚ ਖੁਸ਼ੀ ਵਾਲੀ ਗੱਲ ਇਹ ਹੈ ਕਿ ਕੋਈ ਜਾਤ ਪਾਤ, ਕੋਈ ਊਚ ਨੀਚ, ਕਿਸੇ ਨੂੰ ਭੇਦਭਾਵ ਨਹੀਂ ਰੱਖਿਆ ਗਿਆ ਔਰ ਅਮੀਰ ਗਰੀਬ ਲਈ ਸਾਰਿਆਂ ਲਈ ਸਹੂਲਤ ਆਏ। ਬਾਕੀ ਗੱਲ ਆ ਜੀ, ਅਸੀਂ ਇੱਥੇ ਮੈਂ ਆਪ ਖੁਦ ਕਾਰਡ ਬਣਾਉਣ ਆਇਆ ਵਾਂ ਤੇ ਇਹ ਅੱਗੇ ਸਰਕਾਰੀ ਹਸਪਤਾਲ 'ਚ ਵੀ ਜਾਂਦੇ ਹਾਂ ਜੀ, ਤੇ ਉੱਥੇ ਵੀ ਕੁਝ ਦਵਾਈਆਂ ਬਾਹਰੋਂ ਮਿਲਦੀਆਂ ਸੀ, ਕੁਝ ਅੰਦਰੋਂ ਥੋੜ੍ਹੀਆਂ ਬਹੁਤੀਆਂ ਮਿਲਦੀਆਂ ਸੀ ਤੇ ਲੋਕ ਪਰੇਸ਼ਾਨ ਸੀ। ਹੁਣ ਜਿਹੜਾ ਮੈਡੀਕਲ ਦਾ ਸੁਧਾਰ ਆ, ਇਹ ਬਹੁਤ ਵਧੀਆ ਹੋ ਰਿਹਾ ਵਾ ਔਰ ਹੋਇਆ ਵੀ ਆ, ਤੇ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਇਹ ਸਰਕਾਰ ਨੇ ਜਿਹੜਾ ਵਾ ਬਹੁਤ ਵਧੀਆ ਯੋਜਨਾ ਲਿਆਂਦੀ ਆ, ਉਪਰਾਲਾ ਕੀਤਾ ਵਾ, ਤੇ ਅਸੀਂ ਵੀ ਬਣਾਉਣ ਆਏ ਆ, ਹੋਰ ਵੀ ਸਾਰੇ ਪਰਿਵਾਰ। ਔਰ ਇਹ ਬਹੁਤ ਵਧੀਆ ਵਾ ਜੀ, ਮਤਲਬ ਕਿ ਕੰਮ ਸਰਕਾਰਾਂ ਵਾਸਤੇ ਇਹੋ ਜਿਹੇ ਚਾਹੀਦੇ ਵੀ ਆ ਸਹੂਲਤਾਂ, ਕਿਉਂਕਿ ਹਰ ਬੰਦਾ 10 ਲੱਖ ਦਾ ਜਿਹੜਾ ਵਾ ਨਹੀਂ ਇਲਾਜ ਕਰਾ ਸਕਦਾ, ਭਾਵੇਂ ਤਗੜਾ ਵੀ ਹੋਵੇ। ਚਲੋ ਮਾੜੇ ਨੇ ਤੇ ਕੀ ਕਰਾ ਲੈਣਾ ਹੁੰਦਾ ਵਾ ਜੀ। ਤੇ ਸਰਕਾਰ ਨੇ ਬਹੁਤ ਵਧੀਆ ਇਹ ਹੱਥ ਗਰੀਬ ਦਾ ਫੜਿਆ ਵਾ, ਅਮੀਰ ਦਾ ਵੀ ਫੜਿਆ ਵਾ, ਤੇ ਚਲੋ ਲੋਕਾਂ ਨੂੰ ਇਹ ਤੇ ਫਿਕਰ ਨਾ ਹੋਊਗਾ ਵੀ ਬਿਮਾਰ ਹੋ ਜਾਂਗੇ ਤੇ ਇਲਾਜ ਨਹੀਂ ਹੋਊਗਾ ਜਾਂ ਇਲਾਜ ਖਣੋਂ ਮਰ ਜਾਂਗੇ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ।